ਕਿ ਮੈਂ ਦੇਖਿਆ ਕਿ ਜ਼ਿਆਦਾ ਜਿਹੜੇ ਝਾੜੂ ਵਾਲੇ ਮੁੰਡੇ ਸੀ ਕੰਮ ਕਰਦੇ ਸੀ, ਵਰਕਰ ਕੰਮ ਕਰਦੇ ਸੀ, ਉਹ ਅੱਡੋ ਫਾਟੀ ਹੋ ਗਏ। ਇੱਥੇ ਕੋਈ ਅਸਰ?
ਸਾਨੂੰ ਤਾਂ ਸਾਡੇ ਪਿੰਡ ਦਾ ਪਤਾ ਜੀ, ਬਾਹਰਲਾ ਦਾ ਪਤਾ ਨਹੀਂ।
ਇੱਥੇ ਕੋਈ ਫਰਕ ਪਿਆ?
ਸਾਡੀ ਜੋ ਆਮ ਆਦਮੀ ਪਾਰਟੀ ਟੀਮ ਸੀ, ਉਹ ਸਾਰੀ ਟੀਮ ਵਰਕਰ ਉਵੇਂ ਹੀ ਆ ਸੀ।
ਉਵੇਂ ਹੀ।
ਹਾਂ, ਜਿਉਂ ਦੇ ਤਿਉਂ। ਸਾਡੀ ਪਾਰਟੀ ਦਾ ਕੋਈ ਵਰਕਰ ਬਾਠ ਕਰਨੀ ਕੋਈ ਨਹੀਂ ਗਿਆ।
ਤੁਸੀਂ ਆਮ ਆਦਮੀ ਪਾਰਟੀ ਦੇ ਪਹਿਲਾਂ ਵਰਕਰ ਸੀ ਜਾਂ ਤੁਸੀਂ?
ਵਰਕਰ ਸੀ ਜੀ ਆਮ ਆਦਮੀ ਪਾਰਟੀ ਦੇ ਪੂਰੇ ਜੀ।
ਕਦੋਂ ਤੋਂ?
ਸ਼ੁਰੂ ਹੀ ਅਸੀਂ ਕਰਾਈ ਸਾਡੇ ਪਿੰਡੋਂ ਕੰਮ ਇਹ।
ਹੂੰ
ਸ਼ੁਰੂ ਹੀ ਅਸੀਂ ਕਰਿਆ। ਅੱਜ ਉਹ ਸਾਡੇ ਨਾਲ ਨਹੀਂ ਨਿਭੇ ਜੀ, ਅਸੀਂ ਉਹਨਾਂ ਨਾਲ ਨਿਭੇ, ਬਸ ਅਸੀਂ ਇੱਧਰ ਆ ਗਏ ਜੀ।
ਜਾਣੀ ਉਹ
ਸਾਨੂੰ ਪੁੱਛੇ ਨਹੀਂ ਸਾਨੂੰ ਢਾਈ ਸਾਲਾਂ ਚ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ Bawa Vicky ਤੇ ਮੈਂ ਖੜਾਂਗਾ ਫਰਵਾਹੀ ਦੇ ਵਿੱਚ। ਹਲਕਾ ਬਰਨਾਲਾ ਦੇ ਵਿੱਚ ਜ਼ਿਮਨੀ ਚੋਣ ਹੈ ਤੇ ਫਰਵਾਹੀ ਦੇ ਵਿੱਚ ਇਸ ਵਕਤ ਅਸੀਂ ਖੜੇ ਹਾਂ। ਗਰਾਊਂਡ ਰਿਪੋਰਟ ਤੁਹਾਨੂੰ ਦਿਖਾਈ ਜਾ ਰਹੀ ਹੈ ਕਿ ਕਿਵੇਂ ਜੋ ਪਾਰਟੀਆਂ ਨੇ ਉਹਨਾਂ ਨੇ ਆਪਣੇ ਬੂਥ ਲਗਾਏ ਹੋਏ ਨੇ। ਤੁਸੀਂ ਦੇਖ ਰਹੇ ਹੋ ਕਿ ਜੋ ਉਮੀਦਵਾਰ ਆ ਉਹਨਾਂ ਦੇ ਸਪੋਰਟਰ ਬੈਠੇ ਨੇ ਆਪਣੇ ਆਪਣੇ ਬੂਥ ਦੇ ਤੇ ਇੱਥੋਂ ਦੀ ਜੇ ਮੈਂ ਗੱਲ ਕਰਾਂ ਤਾਂ ਸੈਂਤੀ ਸੌ ਵੋਟ ਹੈ, ਤਕਰੀਬਨ ਪੰਦਰਾਂ ਸੌ ਵੋਟ ਜੋ ਉਹ ਪੋਲ ਹੋ ਚੁੱਕੀ ਹੈ। ਸੋ ਆਪਾਂ ਕਰਦੇ ਹਾਂ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ?
ਬਹੁਤ ਵਧੀਆ ਜੀ।
ਕਿਵੇਂ ਲੱਗ ਰਿਹਾ ਫਿਰ?
ਗੁਰਦੀਪ ਬਾਠ ਜਿੱਤੂ ਜੀ।
ਗੁਰਦੀਪ ਬਾਠ ਜੀ?
ਹਾਂ ਜੀ ਹਾਂ।
ਕਿਉਂ, ਕੀ ਕਾਰਨ?
ਕਾਰਨ ਬਈ ਹੱਕ ਸੀ ਉਹਦਾ ਟਿਕਟ ਦਾ, ਗੁਰਦੀਪ ਬਾਠ ਦਾ, ਠੀਕ ਆ। ਟਿਕਟ ਉਹਦੇ ਨਾਲ ਧੱਕਾ ਹੋਇਆ ਹੈਗਾ।
ਉਹਦੇ ਨਾਲ ਧੱਕਾ ਹੋਇਆਗਾ, ਪਰ ਲੋਕਾਂ ਲੋਕ ਕਿਉਂ ਵੋਟ ਪਾਉਣਗੇ? ਧੱਕਾ ਉਹਦੇ ਨਾਲ ਹੋਇਆ।
ਗੁਰਦੀਪ ਬਾਠ ਨੂੰ?
ਹਾਂ।
ਨਹੀਂ, ਗੁਰਦੀਪ ਬਾਠ ਸੁਲਝਿਆ ਹੋਇਆ ਇਨਸਾਨ, ਵਧੀਆ ਲੋਕਾਂ ਦੀ ਉਹਨੇ ਮਦਦ ਕੀਤੀ ਹੈ। ਜਿਹੜਾ ਵੀ ਕੋਈ ਜਾਂਦਾ ਸੀ ਉਹਦੇ ਹਰੇਕ ਦਾ ਕੰਮ ਕਰਦਾ ਸੀ। ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕੰਮ ਕੀਤੇ ਉਹਨੇ।
ਲੋਕਾਂ ਦਾ ਹੁੰਗਾਰਾ ਕਿੱਦਾਂ ਦਾ, ਜੇ ਮੈਂ ਪਿੰਡ ਦੀ ਗੱਲ ਕਰਾਂ?
ਹਾਂ, ਗੁਰਦੀਪ ਬਾਠ ਨੂੰ ਬਹੁਤ ਵਧੀਆ ਹੰਗਾਰਾ ਜੀ, ਬਹੁਤ ਹੀ ਵਧੀਆ ਹੰਗਾਰਾ ਗੁਰਦੀਪ ਬਾਠ ਨੂੰ ਮਿਲ ਰਿਹਾ ਸਾਡੇ।
ਜੇ ਗੁਰਦੀਪ ਬਾਠ ਇੱਥੋਂ ਜਿੱਤਿਆ ਤਾਂ ਤੁਹਾਡੇ ਪਿੰਡ ਵਾਸਤੇ ਪਹਿਲਾ ਕੰਮ ਕੀ ਹੋਊ ਗੁਰਦੀਪ ਬਾਠ?
ਨਹੀਂ, ਉਹ ਤਾਂ ਆਉਣ ਵਾਲਾ ਸਮਾਂ ਦੇਖਾਂਗੇ ਅਸੀਂ ਵੀ ਕਿਹੜੇ ਕਿਹੜੇ ਕੰਮ ਕਰਾਉਣੇ ਆ ਗੁਰਦੀਪ ਬਾਠ ਤੋਂ, ਠੀਕ ਹੈ ਨਾ, ਕੋਈ ਗੱਲ।
ਸੋ ਬਾਈ ਆਹ ਨਜ਼ਰ ਮਾਰੋ, ਇਹ ਅ, ਟਰੱਕ ਵਾਲੇ ਗੁਰਦੀਪ ਬਾਠ ਬਾਈ ਦਾ ਅ, ਜਿਹੜਾ ਪੋਲ ਬੂਥ ਲੱਗਿਆ ਹੋਇਆ। ਇੱਧਰ ਆਪਾਂ ਕਾਂਗਰਸ ਦੇ ਬੈਠੇ ਨੇ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ।
ਬਹੁਤ ਵਧੀਆ।
ਕੀ ਮਾਹੌਲ ਹੈ?
ਬਹੁਤ ਵਧੀਆ ਮਾਹੌਲ ਹੈ ਜੀ, ਪੂਰਾ ਚੱਲਦਾ ਜੋਰੋ।
ਕੈਂਡੀਡੇਟ ਫਿਰ ਤੁਹਾਡਾ ਕਿੰਨੀ ਕੁ ਵੋਟ ਦੇ ਜੀ? ਇੱਥੇ ਸੈਂਤੀ ਸੌ ਵੋਟ ਹੈ ਤਕਰੀਬਨ।
ਹਾਂ ਜੀ, ਹਾਂ ਜੀ।
ਕਿੰਨੀ ਕੁ ਵੋਟ ਫਿਰ ਕੈਂਡੀਡੇਟ ਆਪਣਾ ਲਿਜਾ ਰਿਹਾ, ਤੁਹਾਨੂੰ ਕੀ ਲੱਗਦਾ?
ਵਧੀਆ, ਬਹੁਤ ਵਧੀਆ ਲੈ ਕੇ ਜਾਊਗਾ ਜੀ।
ਬਹੁਤ ਵਧੀਆ ਲੈ ਕੇ ਜਾਊਗਾ।
ਹਾਂ ਜੀ।
ਕੀ ਉਮੀਦ ਆ ਤੁਹਾਨੂੰ ਕਾਲੇ ਢਿੱਲੋਂ ਤੋਂ? ਜੇ ਉਹ ਐਮਐਲਏ ਬਣਦਾ ਤਾਂ ਕੀ ਹੋਊਗਾ ਫਰਵਾਹੀ ਦੇ ਵਿੱਚ?
ਜੋ ਅੱਗੇ ਹੁਣ ਤੱਕ ਬਣਦਾ ਹੈ ਉਹੀ ਹੋਊਗਾ ਜੀ।
ਵਧੀਆ ਕੰਮ ਆ, ਵਧੀਆ ਬੰਦਾ।
ਵਧੀਆ ਕਰੂਗਾ ਜੀ, ਵਧੀਆ ਇੱਕ ਨੰਬਰ ਕਰੂਗਾ।
ਸੁਲਝਿਆ ਹੋਇਆ ਇਨਸਾਨ, ਨਰਮਾ ਬੰਦਾ।
ਬਾਕੀ ਇਹ ਜੀ, ਜੋ ਚੰਨੀ ਸਾਹਿਬ ਨੇ ਉਹਨੇ ਕਰਕੇ ਬਹੁਤ ਸਾਰਾ ਫਰਕ ਹੈ ਜੀ। ਜੋ ਚੰਨੀ ਸਾਹਿਬ ਸਾਨੂੰ ਦਰਅਸਲ ਦੇ ਗਏ ਨਾ, ਸਾਨੂੰ ਬਾਈ ਸਾਡਾ ਪੈਦਾ ਮਿਲਿਆ ਸਾਨੂੰ। ਹਾਂ। ਬਾਕੀ ਉਹ ਆਏ ਵੀ ਤਿੰਨ ਮਹੀਨੇ ਬਹੁਤ ਬਹੁਤ ਕੁਝ ਕਰਦਾ ਚੰਨੀ ਸਾਹਿਬ ਨੇ, ਸਾਰਾ ਬਾਤ ਕਰਿਆ ਹਾਂ, ਬਸ ਲੋਕ ਲੋਕਾਂ ਨੇ ਉਹਦਾ ਕੰਮ ਨਹੀਂ ਦਿੱਤਾ।
ਲੋਕਾਂ 'ਚ ਵਿਚਰਨ ਵਾਲਾ।
ਸਰਕਾਰ ਨੇ ਕੰਮ ਕੀਤੇ ਇੱਥੇ?
ਹੈ?
ਸਰਕਾਰ ਵੱਲੋਂ ਕੰਮ ਕੀਤੇ?
ਝਾੜੂ ਨੇ?
ਹਾਂ ਹਾਂ।
ਨਹੀਂ, ਕੋਈ ਹਲ ਚੱਲਣਾ ਹੋਇਆ ਨਹੀਂ ਹੈ।
ਹੂੰ।
ਨਹੀਂ ਹੋਇਆ। ਬਾਕੀ ਅਸਲ ਕਿਹੜਾ ਗੰਦ ਪਾ ਗਏ, ਇਹ ਬਹੁਤ ਜ਼ਿਆਦਾ ਬੱਬਾ ਗੰਦ ਪਾ ਗਏ, ਜਿਹੜੇ ਕਿ ਸਾਡਾ ਰਿਜ਼ਲਟ ਗਿਆਰਾਂ ਵਜੇ ਲੱਗਣਾ ਮਿਲਿਆ ਸਾਨੂੰ ਧੱਕੇ ਨਾਲ ਉਹ ਨਾ ਮਿਲੀ।
ਲਿਆ ਧੱਕਾ ਸਾਰੀ ਆਟ ਆਏ ਮਰ ਗਏ ਅਸੀਂ।
ਜਾਣੀ ਇਹ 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 ਕਾਂਗਰਸ ਦੇ ਬੂਥ ਤੇ ਜਿਹੜੇ ਬੈਠੇ ਨੇ ਵਰਕਰ, ਉਹਨਾਂ ਨਾਲ ਗੱਲ ਕਰਦੇ ਆ, ਉਹ ਕਹਿ ਰਿਹਾ ਕਿ ਸਾਡੇ ਇੱਥੇ ਧੱਕਾ ਹੋ ਗਿਆ। ਬਾਈ ਸਤਿ ਸ਼੍ਰੀ ਅਕਾਲ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਕੀ ਹਾਲ ਨੇ,
ਵਧੀਆ ਜੀ,
ਠੀਕ ਠਾਕ ਜੀ,
ਕਿਵੇਂ ਮਾਹੌਲ?
ਚੱਕ ਦਾਂਗੇ ਜੀ ਫੱਟੇ।
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਜ਼ਿਆਦਾ।
ਇੱਥੇ ਸੈਂਤੀ ਸੌ ਵੋਟ ਹੈ, ਕਿੰਨੀ ਕੁ ਲਿਜਾ ਸਕਦੇ ਆਪਾਂ?
ਹਾਂਜੀ ਹਾਂਜੀ। ਅਸੀਂ ਜੀ ਹਜ਼ਾਰ ਅੱਧ ਸਾਡਾ ਹੁੰਦਾ ਜੀ, ਦੇਖੋ
ਅਸੀਂ ਦੋ ਹਜ਼ਾਰ ਭੁਗਤੂ, ਹਜ਼ਾਰ ਸਾਡੀ ਹੈ ਜੀ।
ਅੱਛਾ,
ਹਰੇਕ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਦਾ ਅੱਧ ਹੁੰਦਾ।
ਹੁਣ ਹੁਣ ਵੀ ਤੁਸੀਂ ਹੁਣ ਵੀ ਦੇਖ ਲਓ, ਅਸੀਂ ਇੱਧਰ ਇਕੱਲੇ ਆ, ਉਹ ਸਾਰੇ ਇਕੱਠੇ ਨੇ, ਇਹੀ ਕੁਝ ਹੋਣਾ।
ਸਾਰੇ ਪਾਰਟੀਆਂ ਦਾ ਜ਼ੋਰ ਲੱਗਿਆ ਪਿਆ ਸਾਨੂੰ ਹਰਾਉਣ ਤੇ, ਪਰ ਸਾਡੀ ਜਿੱਤ ਪਰਮਾਤਮਾ ਵੱਲੋਂ ਪਹਿਲਾਂ ਵੀ ਹੋਈਆਂ ਨੇ ਜਿੱਤਾਂ, ਹੁਣ ਵੀ ਜਿੱਤ ਪੱਕੀ ਆ।
ਹੂੰ ਫਰਵਾਹੀ 'ਚ ਫਿਰ ਕੀ ਕੀ ਕਹਿ ਕੇ ਲੋਕਾਂ ਤੋਂ ਵੋਟ ਮੰਗ ਰਹੇ ਹੋ ਤੁਸੀਂ, ਕੀ ਹੋਇਆ?
ਅਸੀਂ ਵਿਕਾਸ ਵਾਸਤੇ ਮੰਗੇ ਜੀ, ਵਿਕਾਸ ਕਰਿਆ ਪਿੰਡ ਦੇ ਵਿੱਚ,
ਤੇਰਾਂ ਕਰੋੜ ਰੁਪਇਆ ਲਾਏ ਜੀ ਸਾਡੇ
ਪਿੰਡ ਦੇ ਵਿੱਚ ਸਾਡੇ ਵਿਕਾਸ ਹੋਇਆ।
ਕੀ
ਤੇਰਾਂ ਤੇਰੇ ਤੇਰਾਂ ਹਜ਼ਾਰ ਕਰੋੜ ਹਜ਼ਾਰ ਕਰੋੜ ਰੁਪਈਆ ਸਾਡੇ ਪਿੰਡ ਆਇਆ।
ਤੇਰਾਂ ਕਰੋੜ
ਹਾਂ, ਪਿੰਡ ਵਾਸਤੇ ਆਇਆ ਜੀ।
ਕੀ ਕੀਤਾ ਫਿਰ ਉਹਦੇ ਤੇਰਾਂ ਕਰੋੜ ਕਿੱਥੇ ਲੱਗਿਆ ਗਾ?
ਇੱਕ ਦਾ ਗ੍ਰਿਡ ਤੇ ਲੱਗਿਆ ਛੇ ਕਰੋੜ ਰੁਪਈਆ ਤਾਂ ਜੀ ਪਿੰਡ ਦੇ ਗ੍ਰਿਡ ਵਾਸਤੇ ਲਾਇਆ ਗਾ ਜੀ।
ਅੱਛਾ,
ਬਾਕੀ ਟੋਭਿਆਂ ਦੇ ਵਿਕਾਸ ਵਾਸਤੇ ਜੀ, ਬਾਕੀ ਸਕੂਲ ਤੇ ਪਚਵੰਜਾ ਲੱਖ ਰੁਪਈਆ, ਬਾਕੀ ਹੋਰ
ਜਾਣੀ ਤੁਸੀਂ ਜਿਹੜੀ ਲੋਕਾਂ ਤੋਂ ਵੋਟ ਮੰਗ ਰਹੇ ਹੋ ਉਹ ਕੰਮਾਂ ਦੇ ਆਧਾਰ ਤੇ ਮੰਗ,
ਕੰਮਾਂ ਦੇ ਆਧਾਰ ਤੇ ਅਸੀਂ ਵੋਟ ਮੰਗ ਰਹੇ ਹਾਂ ਲੋਕਾਂ ਤੋਂ ਵੀ ਅਸੀਂ ਕੰਮ ਕਰਿਆ, ਢਾਈ ਸਾਲ ਸਾਡੀ ਸਰਕਾਰ ਦੇ ਪਏ ਨੇ, ਅਸੀਂ ਹੋਰ ਵੀ ਵੱਧ ਤੋਂ ਵੱਧ ਕੰਮ ਕਰਾਂਗੇ।
ਢਾਈ ਸਾਲਾਂ 'ਚ ਇੰਨਾ ਪੈਸਾ ਕਿਸੇ ਸਰਕਾਰ ਨੇ ਨਹੀਂ ਦਿੱਤਾ।
ਜਿਵੇਂ ਗੁਰਦੀਪ ਬਾਠ ਇੱਥੋਂ ਬਾਗੀ ਹੋ ਕੇ ਚੋਣ ਲੜ ਰਿਹਾ, ਉਹਨਾਂ ਉਹਦਾ ਵੀ ਫਰਕ ਪਿਆ ਹੋਊ ਤੁਹਾਡੇ ਇੱਥੇ?
ਕੋਈ ਜ਼ਿਆਦਾ ਫਰਕ ਨਹੀਂ ਜੀ, ਅਸੀਂ ਮੰਨਦੇ ਉਹਨਾਂ ਨੂੰ, ਕੋਈ ਸਾਡਾ ਜ਼ਿਆਦਾ ਨੁਕਸਾਨ ਨਹੀਂ ਕਰ ਸਕਦੇ ਉਹ।
ਉਹ ਸਾਰਿਆਂ ਲਈ ਹੈ, ਸਾਰਿਆਂ ਲਈ ਹੈ।
ਕਿਉਂਕਿ ਮੈਂ ਦੇਖਿਆ ਕਿ ਜ਼ਿਆਦਾ ਜਿਹੜੇ ਝਾੜੂ ਵਾਲੇ ਮੁੰਡੇ ਸੀ ਕੰਮ ਕਰਦੇ ਸੀ, ਵਰਕਰ ਕੰਮ ਕਰਦੇ ਸੀ, ਉਹ ਅੱਡੋ ਫਾਟੀ ਹੋ ਗਏ। ਇੱਥੇ ਕੋਈ ਅਸਰ,
ਸਾਨੂੰ ਤਾਂ ਸਾਡੇ ਪਿੰਡ ਦਾ ਪਤਾ ਜੀ, ਬਾਹਰਲਾ ਦਾ ਪਤਾ ਨਹੀਂ।
ਇੱਥੇ ਕੋਈ ਫਰਕ ਪਿਆ ਇਦਾਂ?
ਸਾਡੀ ਜੋ ਆਮ ਆਦਮੀ ਪਾਰਟੀ ਟੀਮ ਸੀ, ਉਹ ਸਾਰੀ ਟੀਮ ਵਰਕਰ ਉਵੇਂ ਹੀ ਆ ਸੀ।
ਹੂੰ ਉਵੇਂ ਹੀ।
ਹਾਂ, ਜਿਉਂ ਦੇ ਤਿਉਂ। ਸਾਡੀ ਪਾਰਟੀ ਦਾ ਕੋਈ ਵਰਕਰ ਬਾਠ ਕਰਨੀ ਕੋਈ ਨਹੀਂ ਗਿਆ।
ਸੋ ਫਰਵਾਹੀ ਦੇ ਲੋਕ ਕਹਿ ਰਹੇ ਆ ਕਿ ਸਾਡਾ ਜੋ ਵਰਕਰ ਸੀ ਕੋਈ ਨਹੀਂ ਗਿਆ। ਜਿਵੇਂ ਆਪਾਂ ਦੇਖਦੇ ਹਾਂ ਕਿ ਜਗ੍ਹਾ ਜਗ੍ਹਾ ਦੇ ਉੱਤੇ ਜੋ ਇਹ ਗੱਲ ਚੱਲ ਰਹੀ ਹੈ ਕਿ ਜੋ ਪਾਰਟੀ ਦੇ ਵਰਕਰ ਸੀ ਉਹ ਕੁਝ ਆਠ ਨਾਲ ਚਲੇ। ਆਪਾਂ ਅੱਗੇ ਗੱਲ ਕਰਦੇ ਹਾਂ, ਅੱਗੇ ਗੋਬਿੰਦ ਸਿੰਘ ਸੰਧੂ, ਅਕਾਲੀ ਦਲ ਅੰਮ੍ਰਿਤਸਰ। ਹਾਂਜੀ,
ਬਾਠ ਸਾਹਿਬ ਨੇ ਸਾਡੇ ਹੁਣ ਤੱਕ ਬਰਨਾਲੇ ਦੇ ਵਿੱਚ ਸਾਰੇ ਕੰਮ ਸਾਹਿਬ ਨੇ ਕਰੇ ਨੇ, ਅਮੀਰ ਸਾਹਿਬ ਤਾਂ ਸਾਨੂੰ ਦਿਖੇ ਨਹੀਂ ਕਿਤੇ, ਤਾਂ ਕਰਕੇ ਅਸੀਂ ਉਹਨਾਂ ਦੀ ਸਪੋਰਟ ਤੇ ਇੱਥੇ ਅੱਜ ਬੈਠੇ ਹਾਂ।
ਇੱਕ ਹੋਰ ਗੱਲ ਹੈ ਵੀ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਸੀ ਜ਼ਿਆਦਾ ਉਹ ਬਾਠ ਸਾਹਿਬ ਨਾਲ ਨੇ। ਤੁਸੀਂ ਆਮ ਆਦਮੀ ਪਾਰਟੀ ਦੇ ਪਹਿਲਾਂ ਵਰਕਰ ਸੀ ਜਾਂ ਤੁਸੀਂ
ਵਰਕਰ ਸੀ ਜੀ ਆਮ ਆਦਮੀ ਪਾਰਟੀ ਦੇ ਪੂਰੇ ਜੀ।
ਕੱਟੜ ਵਰਕਰ ਸੀ।
ਸ਼ੁਰੂ ਹੀ ਅਸੀਂ ਕਰਾਈ ਸਾਡੇ ਪਿੰਡੋਂ ਕੰਮ, ਇਹ ਸ਼ੁਰੂ ਹੀ ਅਸੀਂ ਕਰਿਆ।
ਕਦੋਂ ਤੋਂ ਕੰਮ? ਹੂੰ
ਅੱਜ ਉਹ ਸਾਡੇ ਨਾਲ ਨਹੀਂ ਨਿਭੇ ਜੀ, ਅਸੀਂ ਉਹਨਾਂ ਨਾਲ ਨਿਭੇ, ਬਸ ਅਸੀਂ ਇੱਧਰ ਆ ਗਏ ਜੀ।
ਜਾਣੀ ਉਹ
ਨਹੀਂ ਸਾਨੂੰ ਪੁੱਛੇ ਨਹੀਂ ਸਾਨੂੰ ਢਾਈ ਸਾਲਾਂ ਚ।
ਜਾਣੀ ਉਹ ਗੱਲ ਜੋ ਹਰ ਪਿੰਡ ਦੇ ਵਿੱਚ ਇਹ ਗੱਲ ਹੋ ਰਹੀ ਹੈ ਕਿ ਦੇ ਨਾਲ ਜ਼ਿਆਦਾ ਵਰਕਰ ਆਮ ਆਦਮੀ ਪਾਰਟੀ ਦੇ ਕਹਿ ਰਿਹਾ ਕਿ ਅਸੀਂ ਆਮ ਆਦਮੀ ਪਾਰਟੀਆਂ ਜੁੜੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ, ਕਿਵੇਂ ਚੱਲ ਰਿਹਾ ਚੋਣ?
ਬਹੁਤ ਵਧੀਆ ਚੱਲ ਰਿਹਾ ਜੀ, ਬਹੁਤ ਵਧੀਆ ਰਿਸਪਾਂਸ ਮਿਲ ਰਹੀ ਹੈ ਜੀ। ਹਾਂਜੀ ਹਾਂ,
ਕਿਸ ਬੇਸ ਤੇ ਵੋਟਾਂ ਮੰਗ ਰਹੇ ਹੋ ਤੁਸੀਂ ਲੋਕਾਂ ਤੋਂ, ਕਿਉਂ ਤੁਹਾਨੂੰ ਲੋਕ ਵੋਟ ਪਾਉਣਗੇ?
ਲੋਕ ਐਂ ਆ ਵੀ ਜਿਹੜਾ ਪਹਿਲਾਂ ਬਦਲਾਅ ਇਹਨਾਂ ਨੇ ਦੇਖ ਲਿਆ ਲੋਕਾਂ ਨੇ, ਵੀ ਜਿਹੜੇ ਝਾੜੂ ਵਾਲਿਆਂ ਨੇ ਵਾਅਦੇ ਕੀਤੇ ਸੀ ਉਹ ਪੂਰੇ ਕਰੇ ਨਹੀਂ।
ਹੂੰ
ਅਸੀਂ ਜਿਹੜੀ ਆਪਣੇ ਇੱਕ ਤਾਂ ਬਿਜ਼ਨਸਮੈਨ ਵਾਲੇ ਆ, ਜਿਵੇਂ ਡੀ ਮਾਰਟ ਆ ਰਹੇ ਨੇ, ਹੋਰ ਆ ਰਹੇ ਨੇ, ਉਹ ਜਿਹੜੇ ਆਪਣੇ ਆਮ ਲੋਕਾਂ ਦੇ ਆ, ਛੋਟੇ ਦੁਕਾਨਦਾਰਾਂ ਦੇ, ਉਹ ਧੰਦਾ ਬੰਦ ਕਰ ਰਹੇ ਨੇ।
ਹੂੰ
ਸੋ ਉਹਨਾਂ ਦੇ ਲਈ ਅਸੀਂ ਵੀ ਉਹਨਾਂ ਨੂੰ ਬੰਦ ਕਰਕੇ ਪੁਰਾਣੇ ਜਿਹੜੇ ਆਪਣੇ ਅ, ਦੁਕਾਨਦਾਰ ਨੇ ਆਮ ਵੀ, ਉਹਨਾਂ ਨੂੰ ਵੀ ਉੱਚਾ ਚੱਕਣਾ ਚਾਹੀਦਾ।
ਅਸਲ ਵਿੱਚ ਜੋ ਵਰਕਰ ਹੁੰਦਾ ਉਹੀ ਆਪਣੇ ਉਮੀਦਵਾਰ ਨੂੰ ਜਿਤਾਉਂਦਾ ਗਾ।
ਹਾਂਜੀ ਹਾਂਜੀ।
ਤੁਸੀਂ ਪਿੰਡ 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 ਦੇ ਵਿੱਚ ਘਰ ਘਰ ਗਏ ਹੋ ਤੇ ਲੋਕਾਂ ਨੂੰ ਕੀ ਕਹਿ ਕੇ ਵੋਟਾਂ ਮੰਗੀਆਂ ਤੁਸੀਂ?
ਹਾਂਜੀ। ਅਸੀਂ ਇਹ ਕਹਿ ਕੇ ਪਈਆਂ ਵੀ ਜਿਹੜੇ ਆਪਣਾ ਵਿਕਾਸ ਆ, ਵਿਕਾਸ ਦਾ ਆਮ ਹੁੰਦਾ ਹੀ ਰਹਿੰਦਾ, ਗੌਰਮੈਂਟ ਕਰਦੀ ਹੀ ਕਰਦੀ ਆ।
ਹੂੰ ਹੂੰ ਹੂੰ
ਅਸੀਂ ਤਾਂ ਇੱਕ ਤਾਂ ਵੀ ਜਿਹੜੇ ਚਿੱਟਾ ਗਾ ਵੀ ਉਹ ਬੰਦ ਹੋਣਾ ਚਾਹੀਦਾ।
ਹੂੰ
ਅਸੀਂ ਇੱਕ ਮੁਹਿੰਮ ਚਲਾਈ ਆ ਸਾਡੇ ਗੋਬਿੰਦ ਸੰਧੂ ਨੇ, ਆਪਣਾ ਮੂਲ ਪਛਾਣ, ਵੀ ਜਿਹੜੇ ਹੁਣ ਆਪਣੀ ਜਿਹੜੀ ਅ, ਨਿੱਕੇ ਬੱਚੇ ਆ, ਉਹਨਾਂ ਨੂੰ ਗੁਰਬਾਣੀ ਨਾਲ ਜੋੜੀਏ, ਵੀ ਉਹ ਜਿਹੜੇ ਆਪਣੇ ਨਸ਼ਿਆਂ ਤੋਂ ਰਹਿਤ ਰਹਿਣ ਤੇ ਚੰਗੇ ਨਾਗਰਿਕ ਬਣਨ ਤੇ ਅੱਗੇ ਜਾ ਕੇ ਭਵਿੱਖ ਦਾ ਜਿਹੜਾ ਸਵਾਰਨ, ਉਹਦੇ ਲਈ ਬਹੁਤ ਜ਼ੋਰ ਲਾ ਰਹੇ ਹਾਂ ਅਸੀਂ।
ਹੂੰ ਸੋ ਇਹਨਾਂ ਦਾ ਕਹਿਣਾ ਕਿ ਅਸੀਂ ਜੋ ਚਿੱਟਾ ਗਾ, ਜੋ ਨਸ਼ਾ ਵਿਰੁੱਧ ਸਾਡਾ ਜੋ ਉਮੀਦਵਾਰ ਆ ਉਹ। ਸੋ ਇੱਧਰ ਬੀਜੇਪੀ ਤੇ ਆਪਾਂ, ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਦਾ ਮਾਹੌਲ ਆ?
ਵਧੀਆ ਜੀ, ਠੀਕ ਠਾਕ।
ਕਿੰਨੀ ਵੋਟ ਆ ਤੁਹਾਡੇ ਪਿੰਡ ਦੀ?
ਸਾਡੇ ਹੈਗੀ ਹੈ ਜੀ ਛੱਬੀ ਸੱਤੀ ਸੌ ਵੋਟ।
ਛੱਤੀ ਸੌ ਵੋਟ।
ਹਾਂਜੀ।
ਤੇ ਹੁਣ ਤੱਕ ਕਿੰਨੀ ਕੁ ਪੋਲ ਹੋ ਗਈ?
ਲਗਭਗ ਜੀ ਟੋਟਲੀ ਸਾਡੇ ਸ਼ਾਮ ਤੱਕ ਹੀ ਜੀ ਬਾਈ ਤੇਈ ਸੌ ਪੋਲ ਹੋਊਗੀ।
ਤੁਸੀਂ ਘਰ ਘਰ ਜਾ ਕੇ ਵੋਟਾਂ ਮੰਗੀਆਂ ਹੋਣਗੀਆਂ ਕੇਵਲ ਸਿੰਘ ਢਿੱਲੋਂ ਲਈ, ਬੀਜੇਪੀ ਲਈ। ਕੀ ਕੀ ਤੁਸੀਂ ਕਿਹਾ ਲੋਕਾਂ ਨੂੰ ਜੋ ਤੁਹਾਨੂੰ ਲੋਕ ਵੋਟ ਪਾਉਣਗੇ?
ਅਸੀਂ ਤਾਂ ਲੋਕਾਂ ਨੂੰ ਇਹੀ ਅਪੀਲ ਕੀਤੀ ਹੈ ਵੀ ਜਿੱਦਾਂ ਆਪਣੇ ਉੱਪਰ ਸੈਂਟਰ ਦੀ ਸਰਕਾਰ ਹੈ, ਵੀ ਜਿਹੜੀਆਂ ਸੈਂਟਰ ਦੀਆਂ ਪਾਲਿਸੀਆਂ ਨੇ ਆਪਣੇ ਤੱਕ ਨਹੀਂ ਪਹੁੰਚ ਪਾਉਂਦੀਆਂ, ਜੇ ਆਪਣੇ ਕੋਲੇ ਸੈਂਟਰ ਦਾ ਐਮ ਐਲ ਏ ਹੋਊਗਾ ਤਾਂ ਉਹ ਪਾਲਿਸੀਆਂ ਸਿੱਧੀਆਂ ਆਪਣੇ ਕੋਲ ਪਹੁੰਚ ਸਕਣਗੀਆਂ। ਜਿੱਦਾਂ ਕੋਈ ਰਾਸ਼ਨ ਕਾਰਡਾਂ ਦੀ ਹੈ, ਕੋਈ ਦੋ ਦੋ ਮਰਲੇ ਪਲਾਟਾਂ ਦੀ ਹੈ, ਜੋ ਵੀ ਯਾਨੀ ਕਿ ਸੈਂਟਰ ਪਾਲਿਸੀਆਂ ਦਿੰਦਾ ਆਪਾਂ ਨੂੰ, ਉਹ ਆਪਣੇ ਤੱਕ ਪ੍ਰੋਪਰ ਨਹੀਂ ਪਹੁੰਚ ਪਾਉਂਦੀਆਂ। ਉਹਨੂੰ ਫਿਰ ਨੀਚੇ ਵਾਲੀਆਂ ਸਰਕਾਰਾਂ ਆਪਦੇ ਹਿਸਾਬ ਨਾਲ ਤੋੜ ਮਰੋੜ ਕੇ ਕਰ ਦਿੰਦੀਆਂ ਨੇ। ਇਸ ਕਰਕੇ ਅਸੀਂ ਉਹ ਪਾਲਿਸੀਆਂ ਦੇ ਬੇਸ 'ਤੇ ਵੋਟ ਮੰਗੀ। ਜਿੱਦਾਂ ਜਿਹੜੇ ਸਾਡੇ ਪਹਿਲਾਂ, ਚਲੋ ਢਿੱਲੋਂ ਸਾਹਿਬ ਉਦੋਂ ਹੋਰ ਪਾਰਟੀ ਸੀਗੇ, ਇਹਨਾਂ ਨੇ ਪਹਿਲਾਂ ਵੀ ਸਾਡੇ ਪਿੰਡ ਨੂੰ ਪਹਿਲ ਦੇ ਆਧਾਰ 'ਤੇ ਕੰਮ ਕਰਾਏ ਹੈ। ਸਾਨੂੰ ਉਮੀਦ ਹੈ ਵੀ ਹੁਣ ਸੈਂਟਰ ਨਾਲ ਹੋ ਕੇ ਇਹ ਸਾਡੇ ਹੋਰ ਵੱਧ ਆਹ ਨਾਲ ਸਟੇਡੀਅਮ ਹੈ ਜੀ, ਇਹ ਢਿੱਲੋਂ ਸਾਹਿਬ ਨੇ ਸਾਨੂੰ ਇੱਕ ਗ੍ਰਾਂਟ ਦਵਾਤੀ ਸੀ, ਉਦੋਂ ਬਾਅਦ ਸਰਕਾਰ ਬਦਲ ਗਈ, ਇਹਦਾ ਕੰਮ ਉੱਥੇ ਹੀ ਰੁਕ ਗਿਆ, ਪੂਰਾ ਨਹੀਂ ਕਰਾਇਆ ਗਿਆ।
ਸਰਕਾਰ ਕਹਿੰਦੀ ਹੈ ਕਿ ਮੈਂ ਬਹੁਤ ਗ੍ਰਾਂਟਾਂ ਪਿੰਡਾਂ ਦੇ ਵਿੱਚ ਦਿੱਤੀਆਂ, ਬਹੁਤ ਪੈਸਾ ਜੋ ਹਲਕੇ ਬਰਨਾਲੇ ਵਾਸਤੇ ਆਇਆ ਤੁਹਾਡੇ ਪਿੰਡ ਵਿੱਚ।
ਦੇਖੋ ਜੀ, ਹੁਣ ਉਹ ਜਿਹੜਾ ਪੈਸਾ ਹੈ ਜੀ, ਉਹਦੇ 'ਚ ਕੁਛ ਸੈਂਟਰ ਦਾ ਪੈਸਾ ਅਤੇ ਕੁਛ ਪੰਜਾਬ ਸਰਕਾਰ ਦਾ। ਉਹ ਪ੍ਰੋਪਰਲੀ ਇਹ ਚੀਜ਼ ਆਪਾਂ ਨੂੰ ਸ਼ੋਅ ਨਹੀਂ ਕੀਤੀ ਜਾਂਦੀ ਵੀ ਪੰਜਾਬ ਸਰਕਾਰ ਕਿੰਨਾ ਫੰਡ ਦੇ ਰਹੀ ਹੈ ਅਤੇ ਸੈਂਟਰ ਦਾ ਕਿੰਨਾ ਯੂਜ ਕਰ ਰਹੀ ਹੈ। ਅਤੇ ਹੋਏ ਆ ਸਾਡੇ ਪਿੰਡ 'ਚ ਕੰਮ, ਐਸੀ ਗੱਲ ਨਹੀਂ ਹੈਗੀ, ਪਰ ਜਿੰਨੇ ਵੀ ਹੋਏ ਆ ਹਰ ਇੱਕ 'ਚ ਸੈਂਟਰ ਦੀ ਕਨਵਰਜੈਂਸ ਹੈਗੀ ਹੈ।
ਜਾਣੀ ਤੁਹਾਨੂੰ ਇਹ ਹੈ ਕਿ ਜੇ ਕੇਵਲ ਸਿੰਘ ਢਿੱਲੋਂ ਇੱਥੋਂ ਜਿੱਤਦੇ ਆ ਤਾਂ ਜੋ ਡਾਇਰੈਕਟ ਗ੍ਰਾਂਟਾਂ ਨੇ ਉਹ ਸੈਂਟਰ ਤੋਂ ਇੱਥੇ ਲੈ ਕੇ ਆਉਣਗੇ।
ਹਾਂ, ਸਾਨੂੰ ਆਸ ਹੈ ਜੀ ਪੂਰੀ ਵੀ ਸਾਨੂੰ ਮਿਲਣਗੀਆਂ ਗ੍ਰਾਂਟਾਂ। ਸਾਡੇ ਕੰਮ ਹੋਏ ਨੇ, ਸਾਡੇ ਪਿੰਡ 'ਚ ਪਹਿਲਾਂ ਵੀ ਕੰਮ ਬਹੁਤ ਹੋਏ ਨੇ ਢਿੱਲੋਂ ਸਾਹਿਬ ਦੇ ਨਾਲ ਜੀ। ਆ ਸਾਡੇ ਇਹਨਾਂ ਤਾਂ ਲਾਇਬ੍ਰੇਰੀ 'ਚ ਕਿਤਾਬਾਂ ਨਹੀਂ ਰੱਖੀਆਂ ਗਈਆਂ, ਉਹ ਖਾਲੀ ਪਈ ਹੋਵੇਂ ਜ਼ਮੀਨ ਜਾ ਕੇ ਤੇ।
ਉਹ ਲਾਇਬ੍ਰੇਰੀ ਬਣੀ ਨੂੰ ਜੀ ਤਕਰੀਬਨ ਦੋ ਦੋ ਸਾਲ ਹੋ ਗਏ ਹੋਣਗੇ। ਉਦੋਂ ਅਸੀਂ ਮੌਜੂਦਾ ਪੰਚਾਇਤ ਸੀ, ਮੈਂ ਸਰਪੰਚ ਸੀ, ਅਧਿਕਾਰਤ ਸਰਪੰਚ ਸੀ, ਅਤੇ ਲਾਇਬ੍ਰੇਰੀ ਬਣੀ ਨੂੰ ਦੋ ਸਾਲ ਹੋ ਗਏ। ਮੈਂ ਐਸ ਡੀ ਓ ਨੂੰ, ਜੇ ਈ ਨੂੰ, ਸਭ ਨੂੰ ਕਾਲ ਕਰ ਚੁੱਕਿਆ ਵੀ ਸਾਡੇ ਕਿਤਾਬਾਂ ਫਰਨੀਚਰ ਦਿੱਤਾ ਜਾਵੇ। ਉਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਵੀ ਤੁਹਾਡਾ ਸਮਾਨ ਬੜਬਰ ਪਿਆ। ਮੈਂ ਉਹਨਾਂ ਨੂੰ ਆਖਿਆ ਵੀ ਬੰਦੇ ਮੇਰੇ, ਸਾਧਨ ਮੇਰਾ, ਮੈਨੂੰ ਦੱਸੋ ਕਿੱਥੋਂ ਚੱਕਣੀਆਂ ਨੇ, ਪਰ ਸਾਨੂੰ ਕਿਤਾਬਾਂ ਅਤੇ ਫਰਨੀਚਰ ਅਜੇ ਤੱਕ ਨਹੀਂ ਚੁਕਾਇਆ ਗਿਆ। ਉਹਦੀ ਅਸੀਂ ਆਵਾਜ਼ ਵੀ ਉਠਾਈ ਹੈ। ਸਾਡੇ ਮੀਤ ਹੇਅਰ ਸਾਹਿਬ ਆਏ ਸੀ, ਉਹਨਾਂ ਦੇ ਕੈਂਡੀਡੇਟ ਨੂੰ ਵੀ ਕਿਹਾ ਸੀਗਾ ਵੀ ਸਾਡੀ ਲਾਇਬ੍ਰੇਰੀ 'ਚ ਕਿਤਾਬਾਂ ਵਗੈਰਾ ਧਰਾਓ, ਤਾਂ ਉਹਦਾ ਬਣਾਈ ਦਾ ਤਾਂ ਹੀ ਫਾਇਦਾ ਜੀ ਜੇ ਚਾਰ ਬੱਚੇ ਜਾ ਕੇ ਉੱਥੇ ਪੜ੍ਹ ਸਕਣ।
ਲਾਇਬ੍ਰੇਰੀ ਕਿੰਨਾ ਸਮਾਂ ਹੋ ਗਿਆ ਬਣੀ ਨੂੰ?
ਉਹਨੂੰ ਦੋ ਸਾਲ ਦੇ ਕਰੀਬ ਹੋ ਗਿਆ ਜੀ। ਅਤੇ ਉਹ ਜਾਣੀ ਕਿ ਸ਼ੁਰੂ ਪਹਿਲਾਂ ਦੀ ਹੋਈ ਹੋਈ ਸੀ ਜੀ, ਅਤੇ ਬਣਾਈ ਕੁਝ ਰਹਿੰਦੇ ਪੈਸੇ ਇਹਨਾਂ ਕੰਨੀਓ ਆ ਕੇ ਲੱਗੀ ਹੈ, ਅਤੇ ਕੁਛ ਉਹ 'ਚ ਸੈਂਟਰ ਦਾ ਪੈਸਾ ਸੀ ਨਰੇਗਾ ਬੰਨੀਓ।
ਯਾਨੀ ਇਹ ਸਰਕਾਰ ਨਹੀਂ ਬਣਵਾਈ ਸੀ?
ਅਤੇ ਐਂ ਆ ਵੀ ਚਲੋ ਬਣਾਈ ਹੈ, ਬਹੁਤ ਵਧੀਆ ਚੀਜ਼ ਹੈ ਜੀ। ਫਾਇਦਾ ਉਹਦਾ ਤਾਂ ਹੈ ਜੇ ਉਹਨੂੰ ਜਿਸ ਚੀਜ਼ ਲਈ ਬਣੀ ਹੈ ਉਹਦੇ ਲਈ ਵਰਤਿਆ ਜਾਵੇ।
ਸੋ ਬੀਜੇਪੀ ਦੇ ਜਿਹੜੇ ਵਰਕਰ ਨੇ ਉਹਨਾਂ ਦਾ ਉਹਨਾਂ ਦਾ ਕਹਿਣਾ ਕਿ ਜੋ ਕੇਵਲ ਸਿੰਘ ਢਿੱਲੋਂ ਆ, ਜੇ ਉਹ ਇੱਥੋਂ ਜਿੱਤਦੇ ਨੇ ਤਾਂ ਜੋ ਸੈਂਟਰ ਦੀਆਂ ਸਕੀਮਾਂ ਨੇ ਉਹਨਾਂ ਨੂੰ ਲੈ ਕੇ ਆਉਣਗੇ, ਜੋ ਫੰਡ ਨੇ ਉਹ ਇੱਥੇ ਲੱਗਣਗੇ। ਪਹਿਲਾਂ ਵੀ ਉਹ ਕਹਿੰਦੇ ਕਿ ਸਾਡੇ ਅ, ਫਰਵਾਹੀ ਦੇ ਵਿੱਚ ਕਾਫੀ ਉਹਨਾਂ ਨੇ ਕੰਮ ਕੀਤੇ ਨੇ, ਕਾਫੀ ਵਿਕਾਸ ਕੀਤਾ। ਸੋ ਆਪਾਂ ਗੱਲ ਕਰਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਲੱਗ ਰਿਹਾ ਫਿਰ ਫਰਵਾਹੀ ਦੇ ਵਿੱਚੋਂ ਕਾਂਗਰਸ ਪਾਰਟੀ ਦਾ?
ਚੋਣਾਂ ਕਾਂਗਰਸ ਪਾਰਟੀ ਜਿਹੜੇ ਹੈਗੇ ਆ ਦੋਨਾਂ ਧਿਰਾਂ ਨੂੰ ਟੱਕਰ ਦੇ ਰਹੀ ਹੈਗੀ।
ਕਿਹਨੂੰ ਕਿਹਨੂੰ?
ਜਿਹੜੇ ਹੈਗੇ ਆ ਸੈਂਟਰ ਦੀ ਸਰਕਾਰ ਨੇ ਪੰਜਾਬ ਨਾਲ ਜਿਹੜਾ ਹੈਗਾ ਕਿਸਾਨੀ ਘੋਲ ਸੀ, ਉਹਨਾਂ ਧੱਕਾ ਕੀਤਾ। ਅੱਜ ਕਿਸਾਨ ਮੰਡੀਆਂ 'ਚ ਰੁਲ ਰਿਹਾ, ਮਜ਼ਦੂਰ ਰੁਲ ਰਿਹਾ, ਆੜ੍ਹਤੀ ਰੁਲ ਰਹੇ ਨੇ। ਅਤੇ ਜੋ ਵੀ ਮਜ਼ਦੂਰਾਂ ਦੇ ਸੰਬੰਧੀ ਕਾਨੂੰਨ ਸੀ ਉਨੱਤੀ ਤੋੜ ਕੇ ਉਹਨਾਂ ਨੇ ਚਾਰ ਕੋਡਾਂ 'ਚ ਬਦਲਤਾ, ਬਸ ਅੱਠ ਤੋਂ ਸੋਲਾਂ ਘੰਟੇ ਤੱਕ ਦਿਹਾੜੀ ਵਧਾਤੀ। ਇਸ ਲਈ ਸਾਰੇ ਕਿਰਤੀ ਉਹਨਾਂ ਦੇ ਖਿਲਾਫ ਜਾ ਰਹੇ ਨੇ। ਦੂਜਾ ਇਹ ਹੈ ਬਈ ਇੱਥੇ ਜਿਹੜਾ ਹੈਗਾ ਝਾੜੂ ਵਾਲਿਆਂ ਨੇ ਕੀਤੀ ਹੈ, ਭਗਵੰਤ ਮਾਨ ਨੇ, ਉਹਨਾਂ ਨੇ ਆਪਣੇ ਵਾਅਦੇ ਪੂਰੇ ਨਹੀਂ ਕੀਤੇ, ਜਿਸ ਕਰਕੇ ਲੋਕਾਂ ਵਿੱਚ ਜਿਹੜਾ ਹੈਗਾ ਬੜਾ ਵੱਡਾ ਜਿਹੜਾ ਹੈਗਾ ਉਹਨਾਂ ਦੇ ਖਿਲਾਫ ਗੁੱਸਾ ਅਤੇ ਬੇਚੈਨੀ ਹੈ।
ਫਰਵਾਹੀ ਦੇ ਵਿੱਚ ਛੱਤੀ ਸੈਂਤੀ ਸੌ ਵੋਟ ਆ, ਤੇ ਮੈਨੂੰ ਇਹ ਦੱਸੋ ਕਿ ਕਾਂਗਰਸ ਨੂੰ ਕਿੰਨੀ ਕੁ ਪੈ ਸਕਦੀ ਹੈ?
ਇਹ ਵੱਧ ਪਊਗੀ, ਦੂਜਿਆਂ ਨਾਲੋਂ ਕਾਂਗਰਸ ਇੱਥੇ ਵੱਧ ਲੈ ਕੇ ਜਾਊ, ਕਿਉਂਕਿ ਜਿਹੜੇ ਵਾਅਦੇ ਇਹਨਾਂ ਨੇ ਕੀਤੇ ਸੀ, ਉਹ ਬਜ਼ੁਰਗਾਂ ਨੂੰ ਪੈਨਸ਼ਨ ਦੇਣ ਦਾ ਹਜ਼ਾਰ ਬੱਤੀ ਬੱਤੀ ਹਜ਼ਾਰ ਮਾਰੀ ਬੈਠੇ ਨੇ, ਔਰਤਾਂ ਨੂੰ ਹਜ਼- ਹਜ਼ਾਰ ਕਿਹਾ ਸੀ, ਉਹ ਬੱਤੀ ਬੱਤੀ ਹਜ਼ਾਰ ਉਹਨਾਂ ਨੇ ਮਾਰੀ ਬੈਠੇ ਨੇ। ਇਸ ਲਈ ਜਿਹੜਾ ਹੈਗਾ ਅਜੇ ਵੀ ਕਹਿ ਰਹੇ ਨੇ ਕਦ ਕਦੋਂ ਜੇ ਸਵਾਲ ਕਰੀਦਾ ਕਦੋਂ ਦੇਵੋਗੇ, ਉਹ ਕਹਿੰਦੇ ਦੇਵਾਂਗੇ ਜੀ। ਬਹੁਤੇ ਲੋਕ ਤਾਂ ਮਜ਼ਦੂਰ ਜਿਹੜਾ ਹੈਗਾ
ਤੁਸੀਂ ਤੁਸੀਂ ਲੋਕਾਂ ਦੇ ਘਰਾਂ ਤੱਕ ਗਏ ਹੋ, ਕੀ ਚੀਜ਼ ਕਹਿ ਕੇ ਤੁਸੀਂ ਵੋਟਾਂ ਮੰਗੀਆਂ ਨੇ? ਲੋਕ ਤੁਹਾਨੂੰ ਕਿਉਂ ਵੋਟਾਂ ਪਾਉਣਗੇ, ਕੀ ਗੱਲ?
ਕਾਂ- ਕਾਂਗਰਸ ਕਾਂਗਰਸ ਇਹਨਾਂ ਦੀ ਨੈਗੇਟਿਵ ਪਹੁੰਚ ਆ ਲੋਕਾਂ ਪ੍ਰਤੀ। ਉਹ ਕਿਹਾ ਸੀ ਵੀ ਕੋਈ ਧਰਨਾ ਨਹੀਂ ਲੱਗੂਗਾ, ਅਸੀਂ ਲੋਕਾਂ ਦੇ ਘਰਾਂ 'ਚ ਜਾ ਕੇ ਇਨਸਾਫ ਦੇਵਾਂਗੇ। ਉਹ ਇਨਸਾਫ ਮਿਲ ਨਹੀਂ ਰਿਹਾ। ਉਹ ਚਾਹੇ ਆਪਣਾ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਹਸਪਤਾਲ, ਕਲੀਨਿਕ, ਮੁਹੱਲਾ ਕਲੀਨਿਕ ਖੋਲ੍ਹ ਕੇ ਗੱਲ ਕਰਨੀ ਸੀ, ਨਾ ਡਾਕਟਰ ਹੈ ਨਾ ਦਵਾਈਆਂ ਨੇ। ਕੱਲਾ ਇੱਥੇ ਜੇ ਬਰਨਾਲੇ ਦੀ ਗੱਲ ਕਰ ਲਈਏ, ਉੱਥੇ ਉੱਨੀ ਨੰਬਰ ਫਰਵਾਹੀ ਫਰਵਾਹੀ 'ਚ ਫਰਵਾਹੀ 'ਚ ਫਰਵਾਹੀ 'ਚ ਵੀ ਇਹ ਹੈ ਨਹੀਂ, ਇਹ ਫਰਵਾਹੀ 'ਚ ਹੈ ਨਹੀਂ।
ਮੈਨੂੰ ਤੁਸੀਂ ਫਰਵਾਹੀ ਦਾ ਦੱਸੋ, ਫਰਵਾਹੀ 'ਚ ਤੁਸੀਂ ਘਰ ਘਰ ਗਏ ਹੋ। ਹੂੰ
ਸੋ ਇਸ ਕਰਕੇ ਜਿਹੜਾ ਕੋਈ ਇੱਥੇ
ਫਰਵਾਹੀ ਦੇ ਲੋਕ ਤੁਹਾਨੂੰ ਕਿਉਂ ਵੋਟਾਂ ਪਾਉਣਗੇ, ਕੀ ਗੱਲ?
ਇਸ ਗੱਲ ਤੇ ਪਾਉਣਗੇ ਵੀ ਜਿਹੜਾ ਹੈਗਾ ਬਦਲਾਅ ਚਾਹੀਦਾ ਹੈਗਾ। ਇਹਨਾਂ ਨੇ ਬਦਲਾਅ ਦੀ ਗੱਲ ਕੀਤੀ, ਬਦਲਾਅ ਤਾਂ ਹੋਇਆ ਹੀ ਨਹੀਂ। ਇਹ ਕਹਿੰਦੇ ਸੀ ਅਸੀਂ ਬਿਨਾਂ ਪੁਲਿਸ ਪੁਲਿਸ ਤੋਂ ਚੱਲਾਂਗੇ, ਤਿੰਨ ਸੌ ਬੰਦਾ ਤਾਂ ਲਈ ਜਾਂਦਾ ਭਗਵੰਤ ਮਾਨ ਮੁੱਖ।
ਪੰਜਾਬ ਸਰਕਾਰ ਦੇ ਵਿੱਚ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਦਾ ਇੱਥੋਂ ਕੈਂਡੀਡੇਟ ਖੜਾ, ਉਹ ਕਹਿੰਦੇ ਜੇ ਇੱਥੋਂ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਨਹੀਂ ਤੁਸੀਂ ਜਿਤਾਉਂਦੇ ਤਾਂ ਜੋ ਕੰਮ ਹੋ ਰਹੇ ਨੇ, ਜੋ ਗਰਾਂਟਾਂ ਨੇ, ਉਹ ਦੂਸਰਾ ਕੈਂਡੀਡੇਟ ਨਹੀਂ ਲੈ ਕੇ ਆਵੇਗਾ। ਤਾਂ ਤੁਸੀਂ ਲੋਕਾਂ ਨੂੰ ਕੀ ਕਿਹਾ, ਲੋਕਾਂ ਨੂੰ ਕੀ ਵਿਸ਼ਵਾਸ ਦੇ ਵਿੱਚ ਲਿੱਤਾ?
ਉਹ ਇਹ ਹੈ ਵੀ ਕਾਂਗਰਸ ਜਿਹੜੀ ਹੈਗੀ ਹੈ ਉਹ ਵਿਰੋਧੀ ਧਿਰ ਦੇ ਇਹਦੇ ਜਿਹੜੇ ਹੈਗੇ ਆ ਆਗੂ ਹੈਗੇ ਇੱਥੇ। ਦੂਜੀ ਗੱਲ ਇਹ ਹੈ, ਉਹਦਾ ਜਿਹੜਾ ਉਹਦਾ ਜਿਹੜਾ ਹੈਗਾ ਵਿਪ ਹੈਗਾ, ਉਹ ਬਰਾਬਰ ਦਾ ਕੈਬਨਿਟ ਮੰਤਰੀ ਦੇ ਬਰਾਬਰ ਰੈਂਕ ਹੈ। ਔਰ ਜਿੰਨੇ ਵੀ ਐਮ ਐਲ ਏ ਨੇ, ਇਹ ਕਿਸੇ ਦਾ ਸਰਕਾਰ ਦਾ ਆਪਣਾ ਪੈਸਾ ਨਹੀਂ, ਇਹ ਹਲ ਜੋੜ ਕੇ ਜੇ ਘਰ ਦੀ ਜਾਇਦਾਦ ਤੋਂ ਨਹੀਂ ਬਣਾਇਆ ਹੋਇਆ, ਲੋਕਾਂ ਦੇ ਟੈਕਸ ਤੋਂ ਜਾਂਦਾ ਹੈ। ਇਸ ਲਈ ਜੋ ਆਬਾਦੀ ਪਿੰਡਾਂ ਵਿੱਚ ਹੋਵੇ, ਸ਼ਹਿਰਾਂ ਵਿੱਚ, ਉਹਦੇ ਹਿਸਾਬ ਨਾਲ ਉਹ ਬਜਟ ਉਹਨਾਂ 'ਤੇ ਖਰਚ ਹੋਣਾ ਚਾਹੀਦਾ। ਜੇ ਨਹੀਂ ਕਰਦੀ
ਨਹੀਂ ਹੋਣਾ ਚਾਹੀਦਾ। ਤੁਹਾਡੇ ਤੁਹਾਡੇ ਕੈਂਡੀਡੇਟ ਇੱਥੇ ਜਿੱਤਦੇ ਨੇ ਤਾਂ ਉਹ ਕੀ ਕਰਨਗੇ, ਕਿਵੇਂ ਲੈ ਕੇ ਆਉਣਗੇ?
ਕਰਨਗੇ, ਇਹ ਕਰਨਗੇ ਆਪਣੇ ਦਬਾਅ ਕਰਕੇ ਲੋਕ ਇੱਥੇ ਥੱਲੇ ਲੜਨਗੇ, ਉੱਥੇ ਉਹਨਾਂ ਦਾ ਉਹਦਾ ਸਮਰਥਨ ਕਰਨਗੇ, ਉੱਥੇ ਬੋਲਣਗੇ ਵੀ ਇਹਨਾਂ ਨੂੰ ਧੱਕਾ ਹੋ ਰਿਹਾ, ਇਹ ਦਿੱਤਾ ਕਿਉਂ ਨਹੀਂ ਜਾ ਰਿਹਾ। ਆਹ ਟੈਂਕੀ ਖੜ੍ਹੀ ਆ ਤੁਹਾਡੇ ਸਾਹਮਣੇ, ਬੰਦ ਹੈਗੀ, ਕੋਈ ਬ- ਬੋਲ ਹੀ ਨਹੀਂ ਰਿਹਾ ਹੈਗਾ।
ਗੰਦਾ ਪਾਣੀ ਆਉਂਦਾ, ਸਰੇਆਮ ਗੰਦਾ ਪਾਣੀ ਆਉਂਦਾ ਜੀ।
ਨਹੀਂ ਨਹੀਂ, ਹੈ ਹੀ ਨਹੀਂ, ਬੰਦ ਹੈਗੀ। ਸੋ ਇਸ ਕਰਕੇ
ਸੋ ਇਹਨਾਂ ਗੱਲਾਂ ਦੇ ਉੱਤੇ ਤੁਹਾਨੂੰ ਫ- ਫਰਵਾਹੀ ਦੇ ਲੋਕ ਨੇ ਜੋ ਵੋਟਾਂ ਪਾਉਣਗੇ।
ਹਾਂ ਹਾਂ
ਹਾਂਜੀ ਹਾਂਜੀ,
ਕਿੰਨੀ ਕੁ ਵੋਟ ਤੁਹਾਨੂੰ ਨਿਕਲ ਸਕਦੀ ਹੈ ਇੱਥੋਂ? ਤਕਰੀਬਨ ਛੱਤੀ ਸੌ ਤੋਂ।
ਸਾਨੂੰ ਜੀ ਵੱਧ ਤੋਂ ਵੱਧ ਵੋਟ ਨਿਕਲ ਸਕਦੀ। ਸਾਨੂੰ ਐ ਮੰਨ ਲਓ ਵੀ
ਛੱਤੀ ਸੌ ਨਹੀਂ, ਇਹ ਬੱਤੀ ਤੇਈ ਚੌਵੀ ਸੌ ਵੋਟ ਭੁਗਤ ਸਕਦੀ ਹੈ।
ਦੋ ਦੋ ਕੁ ਹਜ਼ਾਰ ਦੇ ਕਰੀਬ ਪੋਲਿੰਗ ਹੋਣੀ ਹੈ ਜੀ, ਉਸ ਦੇ ਵਿੱਚੋਂ ਸਾਨੂੰ ਛੇ ਸੌ ਸੱਤ ਸੌ ਵੋਟ
ਹਾਂ ਹਾਂ, ਉਰੋਂ ਦੂਜਿਆਂ ਨੂੰ
ਹੁਣ ਤੱਕ ਅਸੀਂ ਕਹਿ ਰਹੇ ਹਾਂ ਵੀ ਇੰਨੀ ਮਿਲ ਸਕਦੀ।
ਹੂੰ ਹੂੰ।
ਸੋ ਕਾਂਗਰਸ ਦੇ ਜੋ ਕਾਂਗਰਸ ਦੇ ਜੋ ਵਰਕਰ ਨੇ, ਜੋ ਬੂਥ ਤੇ ਬੈਠੇ ਨੇ, ਉਹ ਕਹਿੰਦੇ ਨੇ ਕਿ ਸਾਡੀ ਜਿੱਤ ਯਕੀਨੀ ਆ, ਸਾਨੂੰ ਸਭ ਤੋਂ ਵੱਧ ਵੋਟ ਫਰਵਾਹੀ ਦੇ ਵਿੱਚੋਂ ਪਵੇਗੀ ਤੇ ਸਾਡਾ ਉਮੀਦਵਾਰ ਜ਼ਰੂਰ ਜਿੱਤੇਗਾ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।